ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦੇਸ਼ ਦੇ ਵਿੱਚ ਮੌਨਸੂਨ ਐਕਟਿਵ ਹੈ ਤੇ ਇਸੇ ਦੇ ਚੱਲਦਿਆਂ ਕਈ ਥਾਵਾਂ ਦੇ ਉੱਤੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਤੇ ਦੂਜੇ ਪਾਸੇ ਗੱਲ ਵਿਦੇਸ਼ ਦੀ ਕਰੀਏ, ਅਮਰੀਕਾ ਦੀ ਕਰੀਏ, ਤਾਂ ਅਮਰੀਕਾ ਦੇ ਵਿੱਚ ਵੀ ਹਾਲਾਤ ਠੀਕ ਨਜ਼ਰ ਨਹੀਂ ਆ ਰਹੇ। ਉੱਥੇ ਵੀ ਭਾਰੀ ਬਰਸਾਤ ਹੋ ਰਹੀ ਹੈ। ਅਮਰੀਕਾ ਦਾ ਇੱਕ ਹਿੱਸਾ ਹੈ ਟੈਕਸਾਸ, ਜਿੱਥੇ ਭਾਰੀ ਮੀਂਹ ਦੇ ਕਾਰਨ ਸਾਰਾ ਕੁਝ ਉਥਲ-ਪੁਥਲ ਹੋ ਚੁੱਕਿਆ ਹੈ। ਯਾਨੀ ਕਿ ਟੈਕਸਾਸ ਦੇ ਵਿੱਚ ਇੱਕ ਨਦੀ ਹੈ ਜਿਹਦੇ ਵਿੱਚ ਹੜ੍ਹ ਆਉਣ ਦੇ ਨਾਲ ਕਈ ਲੋਕ ਪ੍ਰਭਾਵਿਤ ਹੋਏ ਨੇ, ਕਈ ਘਰਾਂ ਦੀ ਬੱਤੀ ਤੱਕ ਗੁੱਲ ਹੋ ਗਈ ਹੈ, ਕਈ ਲੋਕ ਆਪਣੀਆਂ ਜਾਨਾਂ ਬਚਾਉਂਦੇ ਹੋਏ ਨਜ਼ਰ ਆਏ ਤੇ ਇਸ ਤੋਂ ਇਲਾਵਾ ਕਈ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤੇ ਇਹਦੇ ਵਿੱਚ ਹੁਣ ਤੱਕ ਦੇ ਅੰਕੜਿਆਂ ਦੇ ਮੁਤਾਬਕ ਤੇਰਾਂ ਦੇ ਕਰੀਬ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਜ਼ਿਕਰਯੋਗ ਹੈ ਕਿ ਭਾਰੀ ਬਾਰਿਸ਼ ਹੋ ਰਹੀ ਹੈ ਟੈਕਸਾਸ ਦੇ ਵਿੱਚ ਤੇ ਉੱਥੋਂ ਦੀ ਇੱਕ ਗੁਆਡਾਲੂਪ ਨਦੀ ਹੈ, ਉਹਦੇ ਵਿੱਚ ਹੜ੍ਹ ਆਇਆ। ਹੜ੍ਹ ਆਉਣ ਦੇ ਨਾਲ ਤੇਰਾਂ ਲੋਕਾਂ ਦੀ ਜਾਨ ਚਲੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਕਈ ਲੋਕ ਪ੍ਰਭਾਵਿਤ ਹੋਏ ਨੇ, ਘਰਾਂ ਦਾ ਨੁਕਸਾਨ ਹੋਇਆ, ਲੋਕਾਂ ਦੀਆਂ ਜਾਇਦਾਦਾਂ ਦਾ ਕਾਫੀ ਨੁਕਸਾਨ ਹੋਇਆ, ਵਾਹਨਾਂ ਦਾ ਨੁਕਸਾਨ ਵੀ ਹੋ ਚੁੱਕਿਆ ਹੈ। ਭਾਰੀ ਬਰਸਾਤ ਇਸ ਇਲਾਕੇ ਦੇ ਵਿੱਚ ਦਰਜ ਕੀਤੀ ਗਈ ਹੈ ਤੇ ਉੱਥੋਂ ਦੇ ਜਿਹੜੇ ਮਾਹਰ ਨੇ ਜਾਂ ਕਹਿ ਲਈਏ ਕਿ ਉੱਥੋਂ ਦੇ ਜਿਹੜੇ ਅਧਿਕਾਰੀ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਨਹੀਂ ਪਤਾ ਕਿ ਕਦੋਂ ਇਹ ਬਰਸਾਤ ਰੁਕੇਗੀ ਤੇ ਲੋਕਾਂ ਨੂੰ ਰਾਹਤ ਮਿਲੇਗੀ, ਪਰ ਉਦੋਂ ਤੱਕ ਕਾਫੀ ਨੁਕਸਾਨ ਹੋ ਜਾਏਗਾ। ਰੈਸਕਿਊ ਟੀਮਾਂ ਵੱਖ-ਵੱਖ ਇਲਾਕਿਆਂ ਵਾਸਤੇ ਰਵਾਨਾ ਹੋਈਆਂ ਨੇ, ਲੋਕਾਂ ਨੂੰ ਉੱਥੋਂ ਰੈਸਕਿਊ ਕੀਤਾ ਜਾ ਰਿਹਾ ਹੈ। ਪਰ ਮੰਦਭਾਗੀ ਖਬਰ ਇਹਦੇ ਵਿੱਚ ਇਹ ਵੀ ਹੈ ਕਿ ਵੀਹ ਕੁੜੀਆਂ ਲਾਪਤਾ ਹੋ ਗਈਆਂ ਨੇ। ਹੜ੍ਹਾਂ ਦੇ ਵਿੱਚ ਕੁੜੀਆਂ ਲਾਪਤਾ ਹੋਈਆਂ ਨੇ ਵੀਹ। ਇੱਕ ਕਰਵਿਲ ਨਾਂ ਦੀ ਜਗ੍ਹਾ ਹੈ, ਉੱਥੇ ਇੱਕ ਕੈਂਪ ਲੱਗਿਆ ਹੋਇਆ ਸੀ। ਉਸ ਕੈਂਪ ਦੇ ਵਿੱਚ ਕਾਫੀ ਬੱਚੇ ਕਹਿੰਦੇ ਸ਼ਮੂਲੀਅਤ ਕਰ ਰਹੇ ਸੀ, ਜਿਹਦੇ ਵਿੱਚ ਕਈਆਂ ਨੂੰ ਰੈਸਕਿਊ ਕੀਤਾ ਗਿਆ ਤੇ ਕਈ ਜਿਹੜੇ ਨੇ ਉਹ ਪਾਣੀ ਦੀ ਮਾਰ ਨਹੀਂ ਝੱਲ ਸਕੇ ਤੇ ਉਹਦੇ ਵਿੱਚ ਵਹਿ ਗਏ ਨੇ, ਜਿਹਦੇ ਵਿੱਚ ਵੀਹ ਲੜਕੀਆਂ ਦੱਸੀਆਂ ਜਾ ਰਹੀਆਂ ਨੇ। ਤੇ ਜਾਣਕਾਰੀ ਮੁਤਾਬਕ ਸੱਤ ਸੌ ਤੋਂ ਜ਼ਿਆਦਾ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਦਿੱਤਾ ਗਿਆ ਹੈ। ਉੱਥੇ ਇੱਕ ਤਰ੍ਹਾਂ ਦਾ ਕੈਂਪ ਲੱਗਿਆ ਹੋਇਆ ਸੀਗਾ, ਉਸ ਕੈਂਪ ਦੇ ਵਿੱਚ ਇਹ ਸਾਰੇ ਬੱਚੇ ਸ਼ਮੂਲੀਅਤ ਕਰ ਰਹੇ ਸੀ। ਛੱਬੀ ਸੌ ਤੋਂ ਜ਼ਿਆਦਾ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ। ਜਦੋਂ ਨਦੀ ਦੇ ਵਿੱਚ ਉਫਾਨ ਆਉਂਦਾ, ਉਸ ਤੋਂ ਬਾਅਦ ਚ ਨਾਲ ਲੱਗਦੇ ਜਿਹੜੇ ਨਾਲੇ ਨੇ, ਛੋਟੀਆਂ ਨਹਿਰਾਂ ਨੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਅਚਾਨਕ ਵੱਧ ਜਾਂਦਾ ਹੈ ਤਾਂ ਹਾਈਵੇ ਦੇ ਉੱਤੇ ਪਾਣੀ ਆ ਜਾਂਦਾ, ਤਾਂ ਕਈ ਵਾਹਨ ਵੀ ਇਹਦੇ ਵਿੱਚ ਨੁਕਸਾਨੇ ਗਏ ਨੇ, ਕਈ ਵਾਹਨ ਇਹਦੇ ਵਿੱਚ ਰੁੜ ਗਏ ਨੇ। ਗੱਲ ਕਰ ਰਹੇ ਹਾਂ ਅਮਰੀਕਾ ਦੇ ਟੈਕਸਾਸ ਦੀ, ਜਿੱਥੇ ਗੁਆਡਾਲੂਪ ਨਦੀ ਦੇ ਵਿੱਚ ਹੜ੍ਹ ਆ ਚੁੱਕਿਆ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਰੈਸਕਿਊ ਟੀਮਾਂ ਅਜੇ ਵੀ ਜਿਹੜੀਆਂ ਨੇ ਉਹ ਕੰਮਕਾਜ ਦੇ ਵਿੱਚ ਜੁਟੀਆਂ ਹੋਈਆਂ ਨੇ, ਲੋਕਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਟੈਕਸਾਸ ਦੇ ਜਿਹੜੇ ਉਪ ਰਾਜਪਾਲ ਨੇ ਡੈਨ ਪੈਟਰਿਕ, ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਦੂਜੇ ਪਾਸੇ ਜਿਹੜੇ ਟੈਕਸਾਸ ਦੇ ਗਵਰਨਰ ਨੇ, ਉਹਨਾਂ ਦਾ ਨਾਮ ਹੈ ਗ੍ਰੈਗ ਅਬਾਟ, ਉਹਨਾਂ ਨੇ ਕਿਹਾ ਹੈ ਕਿ ਅਸੀਂ ਹੜ੍ਹਾਂ ਦੇ ਨਾਲ ਨਿਪਟਣ ਵਾਸਤੇ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਲੋਕਾਂ ਨੂੰ ਰਾਹਤ ਪਹੁੰਚਾਈ ਜਾ ਸਕੇ। ਤੇ ਦੂਜੇ ਪਾਸੇ ਜੇਕਰ ਰੈਸਕਿਊ ਟੀਮਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਕਿੰਨੇ ਕੁ ਲੋਕ ਰੁੜ ਗਏ ਨੇ, ਕਿੰਨੇ ਕੁ ਲੋਕਾਂ ਨੂੰ ਬਚਾਇਆ ਗਿਆ, ਇਹ ਅਜੇ ਅੰਕੜਾ ਦੱਸਣਾ ਕਹਿੰਦੇ ਮੁਮਕਿਨ ਨਹੀਂ ਹੈਗਾ ਕਿਉਂਕਿ ਬਚਾਅ ਕਾਰਜ ਲਗਾਤਾਰ ਜਾਰੀ ਨੇ। ਤੇ ਦੂਜੇ ਪਾਸੇ ਛੱਬੀ ਸੌ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਦਰਖਤਾਂ ਦੇ ਉੱਤੇ, ਉੱਚੀਆਂ ਥਾਵਾਂ ਦੇ ਉੱਤੇ ਚੜ੍ਹ ਕੇ ਆਪਣੀ ਜਾਨ ਬਚਾਈ ਹੈ ਕਿਉਂਕਿ ਇੱਕਦਮ ਇਹ ਹੜ੍ਹ ਆਇਆ ਸੀਗਾ, ਕਿਉਂਕਿ ਦੇਰ ਰਾਤ ਤੋਂ ਬਰਸਾਤ ਉੱਥੇ ਹੋ ਰਹੀ ਸੀ। ਬਰਸਾਤ ਜਦੋਂ ਤੇਜ਼ ਹੁੰਦੀ ਹੈ ਤਾਂ ਕਰਵਿਲ ਕਾਉਂਟੀ ਜਗ੍ਹਾ ਹੈ, ਉੱਥੇ ਪੰਜ ਤੋਂ ਲੈ ਕੇ ਦਸ ਇੰਚ ਬਰਸਾਤ ਹੋਈ ਹੈ, ਜਿਹਨੇ ਸਾਰਾ ਕੁਝ ਉਥਲ-ਪੁਥਲ ਕੀਤਾ ਹੈ, ਜਿਹਦੀ ਵਜ੍ਹਾ ਦੇ ਨਾਲ ਟੈਕਸਸ ਦੀ ਜਿਹੜੀ ਗੁਆਡਾਲੂਪ ਨਦੀ ਹੈ ਉਹਦੇ ਵਿੱਚ ਪਾਣੀ ਦਾ ਪੱਧਰ ਕੁਝ ਹੀ ਘੰਟਿਆਂ ਦੇ ਵਿੱਚ ਸੱਤ ਫੁੱਟ ਤੋਂ ਵੱਧ ਕੇ ਉਨੱਤੀ ਫੁੱਟ ਦੇ ਉੱਤੇ ਪਹੁੰਚ ਗਿਆ। ਤਾਂ ਇਸ ਕਰਕੇ ਇਹ ਹੜ੍ਹਾਂ ਵਰਗੇ ਹਾਲਾਤ ਬਣੇ ਨੇ। ਲੋਕਾਂ ਨੂੰ ਰੈਸਕਿਊ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਟੀਮਾਂ Helicopter ਤੱਕ ਦੀ ਵੀ ਵਰਤੋਂ ਕਰ ਰਹੀਆਂ ਨੇ ਤਾਂ ਜੋ ਹਾਲਾਤਾਂ ਦੇ ਵਿੱਚ ਘਿਰੇ ਹੋਏ ਲੋਕਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਬਾਕੀ ਰਾਹਤ ਵਗੈਰਾ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਪਰ ਹਾਲਾਤ ਨੇ ਜਿਹੜੇ ਉਹ ਟੈਕਸਾਸ ਦੇ ਵਿੱਚ ਕਾਫੀ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ। ਬਰਸਾਤ ਕਹਿੰਦੇ ਅਜੇ ਵੀ ਉੱਥੇ ਇਸੇ ਤਰ੍ਹਾਂ ਹੀ ਚੱਲ ਰਹੀ ਹੈ, ਇਸ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਤੇ ਜਿਹੜੇ ਲੋਕ ਲਾਪਤਾ ਹੋਏ ਨੇ, ਖਾਸ ਕਰ ਜਿਹੜੀਆਂ ਵੀਹ ਲੜਕੀਆਂ ਇੱਕ ਕੈਂਪ ਚੋਂ ਲਾਪਤਾ ਹੋਈਆਂ ਨੇ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਸਹੀ ਸਲਾਮਤ ਨੇ, ਇਹਦੇ ਵਾਸਤੇ ਵੀ ਦੁਆਵਾਂ ਵਗੈਰਾ ਕੀਤੀਆਂ ਜਾ ਰਹੀਆਂ ਨੇ। ਪਰ ਹਾਲਾਤ ਟੈਕਸਾਸ ਦੇ ਵਿੱਚ, ਅਮਰੀਕਾ ਦੇ ਵਿੱਚ ਕਾਫੀ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ। ਤਾਂ ਕੁੱਲ ਮਿਲਾ ਕੇ Helicopter ਵਗੈਰਾ ਦੀ ਮਦਦ ਲੈ ਕੇ ਲੋਕਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।